ਸਤਿ ਸ਼੍ਰੀ ਅਕਾਲ ਜੀ, ਤੁਹਾਡਾ Punjabiya di kitchen 'ਚ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਨਿਊ ਰੈਸਪੀ ਨਾਲ ਰੂਬਰੂ ਕਰਾ ਰਹੇ ਹਾਂ, ਜਿਹੜੀ ਕਿ ਇੱਕ ਨਵੀਂ ਸਬਜ਼ੀ ਬਣਾਈ ਹੈ। ਹੁਣ ਤੁਸੀਂ ਦੇਖੋ ਤੇ ਦੱਸੋ ਕਿ ਕਿਹੜੀ ਸਬਜ਼ੀ ਬਣੀ ਹੈ। ਵੈਸੇ ਤਾਂ ਤੁਹਾਨੂੰ ਮੈਂ ਅੱਗੋਂ ਦੱਸਾਂਗੀ, ਪਰ ਤੁਸੀਂ ਇਹ ਦੱਸੋ ਬੜੀ ਸਵਾਦਿਸ਼ਟ ਬਣੀ ਔਰ ਬੜੀ ਟੇਸਟੀ ਬਣੀ ਹੈ। ਲੋ ਜੀ, ਉਹ ਜਿਹੜੀ ਸਬਜ਼ੀ ਤੁਹਾਨੂੰ ਦੱਸਿਆ ਸੀ ਉਹ ਅਸੀਂ ਕਾਹਦੀ ਬਣਾ ਰਹੇ ਹਾਂ? ਤੁਸੀਂ ਦੇਖ ਰਹੇ ਹੋਗੇ ਤਰਾਂ ਨੇ, ਜਿਹਨੂੰ ਕਿ ਅਸੀਂ ਸਲਾਦ ਦੇ ਰੂਪ ਵਿੱਚ ਯੂਜ਼ ਕਰਦੇ ਹਾਂ, ਔਰ ਆਲੂ ਦੇਖ ਰਹੇ ਹੋਗੇ ਤੁਸੀਂ। ਤੇ ਇਹਨੂੰ ਮੈਂ ਸਬਜ਼ੀ ਦੇ ਰੂਪ 'ਚ ਬਣਾਇਆ ਔਰ ਬਹੁਤ ਹੀ ਅੱਛੀ ਤੇ ਨਿਊਟ੍ਰੀਸ਼ੀਅਸ ਟੇਸਟੀ ਸਬਜ਼ੀ ਬਣੀ ਹੈ, ਦੇਖਣ 'ਚ ਵੀ ਬਹੁਤ ਅੱਛੀ ਲੱਗਦੀ ਹੈ। ਤੇ ਮੈਂ ਕੀ ਕੀਤਾ ਕਿ ਅਸੀਂ ਤਿੰਨ ਚਾਰ ਤਰਾਂ ਲੈ ਲਈਆਂ ਨੇ ਮੈਂ, ਤੇ ਉਨੇ ਹੀ ਚਾਰ ਪੰਜ ਆਲੂ ਲਿੱਤੇ ਨੇ ਛੋਟੇ ਛੋਟੇ, ਛੋਟੇ ਛੋਟੇ ਹੋਣ ਤੇ ਜ਼ਿਆਦਾ ਵਧੀਆ ਨੇ। ਔਰ ਇੱਕ ਪਿਆਜ਼ ਹੈ, ਥੋੜ੍ਹਾ ਜਿਹਾ ਦੋ ਤਿੰਨ ਤੁਰੀਆਂ ਲਸਣ ਦੀਆਂ ਨੇ, ਕਰੀ ਪੱਤਾ ਦੇਖ ਰਹੇ ਹੋਗੇ ਕਿਉਂਕਿ ਸਾਡੇ ਘਰ 'ਚ ਲੱਗਾ ਹੀ ਹੋਇਆ ਹੈ, ਇਸ ਕਰਕੇ ਫਰੈਸ਼ ਕਰੀ ਪੱਤਾ ਹੈ। ਔਰ ਚਾਰ ਪੰਜ ਹਰੀਆਂ ਮਿਰਚਾਂ ਨੇ ਤੇ ਇੱਕ ਟਮਾਟਰ ਹੈ। ਕਿਉਂਕਿ ਰੀਅਲੀ ਜਿਹੜੀਆਂ ਅੱਜ ਕੱਲ੍ਹ ਵੈਸੇ ਵੀ ਗਰਮੀਆਂ ਵਿੱਚ ਤਰਾਂ ਖਾਣੀਆਂ ਬਹੁਤ ਅੱਛੀਆਂ ਨੇ, ਸਲਾਦ ਦੇ ਰੂਪ 'ਚ ਠੰਡੀਆਂ ਹੁੰਦੀਆਂ ਨੇ। ਤੇ ਅਸੀਂ ਸੋਚਿਆ ਕਿ ਕਿਉਂ ਨਾ ਅਸੀਂ ਇੱਕ ਇਹਨੂੰ ਸਬਜ਼ੀ ਦੇ ਰੂਪ ਵਿੱਚ ਇਹਨੂੰ ਦਿੱਤਾ ਜਾਏ, ਕਿਉਂਕਿ ਇਹਦੀ ਸਬਜ਼ੀ ਬਹੁਤ ਹੀ, ਮੈਨੂੰ ਨਹੀਂ ਪਤਾ ਸੀ ਕਿ ਇੰਨੀ ਟੇਸਟੀ ਬਣੇਗੀ, ਤੇ ਜਦੋਂ ਅਸੀਂ ਬਣਾਈ ਤਾਂ ਬਹੁਤ ਹੀ ਟੇਸਟੀ ਸਬਜ਼ੀ ਬਣੀ ਹੈ। ਹੁਣ ਅਸੀਂ ਇਹ ਦੇਖੋ ਕੀ ਕਰਨਾ ਅੱਗੇ। ਲੋ ਜੀ, ਅਸੀਂ ਹੁਣ ਕੀ ਕੀਤਾ ਕਿ ਇਹ ਸਾਰੀਆਂ ਜਿਹੜੀਆਂ ਸਬਜ਼ੀਆਂ ਸੀ ਤੇ ਅਸੀਂ ਉਹਨੂੰ ਹੁਣ ਵਾਸ਼ ਕਰ ਲਿਆ, ਤਰਾਂ ਨੂੰ ਅੱਛੀ ਤਰ੍ਹਾਂ ਵਾਸ਼ ਕਰ ਲਿਆ, ਆਲੂਆਂ ਨੂੰ ਵੀ ਕੱਟਣ ਤੋਂ ਪਹਿਲਾਂ ਕੜੀ ਪੱਤਾ, ਪਿਆਜ਼ ਦਾ ਛਿਲਕਾ ਉਤਾਰ ਕੇ, ਹਰੀ ਮਿਰਚ, ਟਮਾਟਰ ਤੇ ਉਹ ਲਸਣ ਦੀਆਂ ਤੁਰੀਆਂ ਵੀ ਛਿੱਲ ਕੇ ਅਸੀਂ ਇਹਨੂੰ ਵਾਸ਼ ਕਰ ਲਿਆ, ਕਿਉਂਕਿ ਹਮੇਸ਼ਾ ਸਬਜ਼ੀਆਂ ਨੂੰ ਕੱਟਣ ਤੋਂ ਪਹਿਲਾਂ ਵਾਸ਼ ਕਰਨਾ ਜ਼ਰੂਰੀ ਹੈ, ਕਿਉਂਕਿ ਜਿਹੜੀ ਕੱਟਦੇ ਨਾ ਫਿਰ ਵਿੱਚ ਸਬਜ਼ੀਆਂ 'ਚ ਪਾਣੀ ਪੈ ਜਾਂਦਾ ਹੈ। ਹੁਣ ਕਿਉਂਕਿ ਮਿੱਟੀ ਵੀ ਹੁੰਦੀ ਹੈ। ਹੁਣ ਜਿਵੇਂ ਆਲੂ ਨੂੰ ਵੀ ਦੇਖੋ ਮੈਂ ਕੱਟਣ ਤੋਂ ਪਹਿਲਾਂ ਵਾਸ਼ ਕਰ ਲਿਆ ਤੇ ਇਹਨੂੰ ਪਾਣੀ ਵਿੱਚ ਪਾਇਆ ਹੋਇਆ ਵਾ। ਤੇ ਹੁਣ ਅਸੀਂ ਇਹਦੀ ਐਨ ਵਧੀਆ ਟੇਸਟੀ ਟੇਸਟੀ ਸਬਜ਼ੀ ਬਣਾਉਣੀ ਹੈ, ਔਰ ਬੜੇ ਈਜ਼ੀ ਤੇ ਸਿੰਪਲ ਸਟੈਪਸ ਨੇ, ਮਤਲਬ ਜਿਹਨੇ ਕਦੀ ਸਬਜ਼ੀ ਬਣਾਈ ਵੀ ਨਹੀਂ, I think ਉਹ ਵੀ ਬਣਾ ਸਕਦਾ। ਉਹ ਤੁਸੀਂ ਦੇਖ ਰਹੇ ਹੋ ਕਿ ਜ਼ਿਆਦਾ ਸਹੀ ਸਮਾਨ ਵੀ ਯੂਜ਼ ਨਹੀਂ ਕੀਤਾ, ਇਸ ਘਰ ਆਮ ਸਾਡੇ ਘਰ ਵਿੱਚ ਹੁੰਦਾ ਸਮਾਨ ਸਾਰਾ। ਹੁਣ ਦੇਖੋ ਅਸੀਂ ਕੀ ਕੀਤਾ ਹੈ ਕਿ ਜਿਹੜਾ ਸਾਰਾ ਸਾਰਾ ਹੀ ਧੋਤਾ ਸੀ, ਵਾਸ਼ ਕੀਤਾ ਸੀ ਮਤਲਬ ਪਾਣੀ ਨਾਲ। ਹੁਣ ਮੈਂ ਪਹਿਲਾਂ ਛਿਲਕਾ ਉਤਾਰਤਾ ਹੈ ਆਲੂਆਂ ਤੋਂ, ਤੇ ਇਹੀ ਇਹਨੂੰ ਹਮੇਸ਼ਾ ਪਾਣੀ 'ਚ ਪਾ ਕੇ ਰੱਖਿਆ ਕਿਉਂਕਿ ਆਲੂ ਕਾਲੇ ਹੋ ਜਾਂਦੇ ਨੇ ਤੇ ਨਾਲੇ ਇਹਦਾ ਜਿਹੜਾ ਐਕਸਟਰਾ ਸਟਾਰਚ ਹੁੰਦਾ ਉਹ ਵੀ ਨਿਕਲ ਜਾਂਦਾ ਹੈ। ਤੇ ਅਸੀਂ ਟਮਾਟਰ ਨੂੰ ਵੀ ਛੋਟਾ ਛੋਟਾ ਬਰੀਕ ਬਰੀਕ ਕੱਟ ਲਿਆ ਵਾ, ਤੇ ਮਤਲਬ ਕੁਛ ਬਰੀਕ ਕੱਟਿਆ ਹੋਇਆ ਤੇ ਦੇਖਿਆ ਇੱਕ ਲੰਬੇ ਲੰਬੇ ਕੱਟੇ ਨੇ, ਮਤਲਬ ਹੈਗਾ ਇੱਕ ਹੀ ਪਿਆਜ਼ ਸੀ, ਅੱਧਾ ਅੱਧਾ ਮੈਂ ਇੰਝ ਕੀਤਾ। ਐਂਡ ਟਮਾਟਰ ਤੇ ਹਰੀ ਮਿਰਚ ਤੇ ਲਸਣ ਨੂੰ ਵੀ ਮੈਂ ਛੋਟਾ ਛੋਟਾ ਹੁਣੇ ਬਰੀਕ ਕਰ ਲੈਣਾ ਵਾ। ਤੇ ਹੁਣ ਤੁਸੀਂ ਦੇਖੋਗੇ ਜਿਹੜੇ ਮੈਂ ਲੰਬੇ ਲੰਬੇ ਪਿਆਜ਼ ਕੱਟੇ ਨੇ ਉਹਨਾਂ ਨੂੰ ਹੀ ਕਿਸ ਤਰ੍ਹਾਂ ਪਾਉਣਾ ਹੈ, ਉਹ ਤੁਸੀਂ ਹੁਣ ਅੱਗੇ ਮੇਰੀ ਵੀਡੀਓ 'ਚ ਬਣੇ ਰਹੋਗੇ ਤੇ ਤੁਸੀਂ ਦੇਖੋਗੇ, ਤੇ ਪੂਰੀ ਵੀਡੀਓ ਦੇਖਣਾ ਕਿਉਂਕਿ ਫਿਰ ਤੁਸੀਂ ਕੋਈ ਸਟੈਪ ਮਿਸ ਨਹੀਂ ਹੋਏਗਾ, ਉਹ ਤੁਹਾਡੀ ਵੀ ਸਬਜ਼ੀ ਬੜੀ ਟੇਸਟੀ ਬਣੇਗੀ।
ਹੁਣ ਦੇਖੋ, ਆਲੂ ਐਕਚੁਅਲੀ ਛੋਟੇ ਛੋਟੇ, ਹੋਰ ਛੋਟੇ ਹੁੰਦੇ ਤੇ ਮੈਂ ਗੋਲ ਗੋਲ ਕੱਟਣੇ ਸੀ, ਤੇ ਇਹ ਥੋੜ੍ਹਾ ਜਿਹਾ ਸਾਈਜ਼ ਵੱਡਾ ਸੀ, ਇਸ ਕਰਕੇ ਹੀ ਮੈਨੂੰ ਨਾ ਥੋੜ੍ਹਾ ਮਤਲਬ ਹਾਫ ਆਲੂ ਕੱਟ ਕੇ ਨਾ ਉਸ ਤਰੀਕੇ ਨਾਲ ਕੱਟ ਲਿਆ। ਤੇ ਬਾਕੀ ਤੁਹਾਨੂੰ ਮੈਂ ਦਿਖਾ ਦਿੱਤਾ ਸੀ, ਕੜੀ ਪੱਤਾ ਸੈਪਰੇਟ ਕਰ ਲਿਆ ਔਰ ਮੈਂ ਲਸਣ ਵੀ ਤੁਹਾਨੂੰ ਦੇਖਿਆ ਤੁਸੀਂ, ਉਹਨੂੰ ਛੋਟਾ ਛੋਟਾ ਕਰ ਲਿਆ, ਬਰੀਕ ਕਰ ਲਿਆ। ਹੁਣ ਅਸੀਂ ਤਰਾਂ ਦੀਆਂ ਵੀ ਜਿਹੜੀਆਂ ਉਹ ਡੁੰਡਲੀਆਂ ਜਿਹੀਆਂ ਹੁੰਦੀਆਂ, ਉਹਨੂੰ ਲਾਹ ਕੇ ਤੇ ਅੱਛੀ ਤਰ੍ਹਾਂ ਅਸੀਂ ਉਹ ਕੱਟਣੀਆਂ ਨੇ। ਤੇ ਇਹਨੂੰ ਜਦੋਂ ਅਸੀਂ ਕੱਟਣਾ ਨਾ, ਤੇ ਇਹਦੇ 'ਚ ਇੱਕ ਖਾਸ ਖਿਆਲ ਜ਼ਰੂਰ ਰੱਖਣਾ ਤੁਸੀਂ, ਕਿਉਂਕਿ ਕਈ ਵਾਰੀ ਤਰਾਂ ਵੀ ਕੌੜੀਆਂ ਨਿਕਲ ਆਉਂਦੀਆਂ ਨੇ, ਹੈ ਨਾ। ਹੁਣ ਜਿਵੇਂ ਸਬਜ਼ੀ ਬਣ ਜਾਵੇ ਕੌੜੀ ਤਾਂ ਫਿਰ ਉਹ ਠੀਕ ਨਹੀਂ ਲੱਗੇਗੀ। ਤੇ ਜਦੋਂ ਤੁਸੀਂ ਕੋਈ ਵੀ ਤ ਜਦੋਂ ਕੱਟਣੀ ਨਾ ਹਰ ਇੱਕ ਤਰ, ਤੇ ਤੁਸੀਂ ਥੋੜ੍ਹੀ ਚੈੱਕ ਜ਼ਰੂਰ ਕਰ ਲਿਓ ਕਿ ਕੌੜੀ ਨਾ ਹੋਏ। ਉਹ ਦੇਖੋ, ਇਹਨੂੰ ਗੋਲ ਗੋਲ ਕੱਟਣਾ। ਦੇਖੋ, ਸਲਾਦ ਦੀ ਸਬਜ਼ੀ ਬਣਨਾ ਇੱਕ ਬੜੀ ਹੀ, ਤੁਸੀਂ ਸੋਚ ਰਹੇ ਹੋ ਕਿ ਬੜੀ ਅਜੀਬ ਜਿਹੀ ਗੱਲ ਹੈ, ਪਰ ਅਸੀਂ ਕਿਹਾ ਕਿ ਚਲੋ ਅਸੀਂ ਟਰਾਈ ਕਰਕੇ ਦੇਖਦੇ ਹਾਂ, ਕਿਉਂਕਿ ਮੇਰੀ ਇੱਕ ਫਰੈਂਡ ਆਈ ਸੀ, ਉਹ ਕਹਿੰਦੇ ਸੀ ਅਸੀਂ ਵੀ ਅਸੀਂ ਤਰਾਂ ਤੇ ਆਲੂ ਦੀ ਸਬਜ਼ੀ ਬਣਾਈ ਹੈ। ਮੈਂ ਵੀ ਸੋਚਿਆ ਕਿ ਤਰਾਂ ਤੇ ਆਲੂ ਦੀ ਸਬਜ਼ੀ ਕੀ ਹੁੰਦੀ ਹੈ, ਹੈ ਨਾ। ਤੇ ਉਹਨੇ ਕਿਹਾ ਕਿ ਟੇਸਟੀ ਵੀ ਬੜੀ ਹੁੰਦੀ ਹੈ। ਤੇ ਫਿਰ ਮੇਰੇ ਵੀ ਮਨ 'ਚ ਵਿਚਾਰ ਆਇਆ ਕਿ ਕਿਉਂ ਨਾ ਇੱਕ ਆਡੀਅੰਸ ਨੂੰ ਇੱਕ ਨਿਊ ਰੈਸਪੀ ਨਾਲ ਸਾਹਮਣਾ ਕਰਾਇਆ ਜਾਏ ਔਰ ਅਸੀਂ ਵੀ ਬਣਾ ਕੇ ਦੇਖੀਏ। ਔਰ ਥੋੜ੍ਹਾ ਜਿਹਾ ਮੈਂ ਹੋਰ ਆਪਣਾ ਮਾਈਂਡ ਲਗਾਇਆ, ਜੋ ਤੁਸੀਂ ਹੁਣ ਅੱਗੇ ਸਟੈਪ ਦੇਖੋਗੇ ਕਿ ਅਸੀਂ ਇਹ 'ਚ ਹੋਰ ਕੀ ਮੈਂ ਇਹ 'ਚ ਚੀਜ਼ਾਂ ਬਣਾਈਆਂ ਕਿ ਸਾਡੀ ਵਾਕਈ ਹੀ ਸਬਜ਼ੀ। ਅਸੀਂ ਦੋ ਸਬਜ਼ੀਆਂ ਬਣਾਈਆਂ ਸੀ ਐਕਚੁਅਲੀ ਅੱਜ ਨਾ, ਨਾਲੇ ਅਸੀਂ ਬਣਾਏ ਸੀ ਇੱਕ ਹਲਵਾ ਕੱਦੂ ਤੇ ਨਾਲੇ ਇਹ, ਤੇ ਸਭ ਨੇ ਇਹਨੂੰ ਜ਼ਿਆਦਾ ਪਸੰਦ ਕੀਤਾ ਕਿ ਵੈਸੇ ਤਾਂ ਹਲਵਾ ਕੱਦੂ ਵੀ ਬੜਾ, ਉਹ 'ਚ ਖੱਟਾ ਮਿੱਠਾ ਤਾਂ ਬੜਾ ਸਵਾਦ ਹੁੰਦਾ ਵਾ, ਪਰ ਇਹ ਜ਼ਿਆਦਾ ਵਧੀਆ ਲੱਗੀ। ਅਸੀਂ ਇਹਨੂੰ ਖਾਧੀ ਬੜੀ ਐਨ ਚਪਾਤੀ ਦੇ ਨਾਲ, ਐਨ ਮਜ਼ੇ ਨਾਲ ਖਾਧੀਆਂ ਨੇ ਅਸੀਂ। ਤੇ ਹੁਣ ਮੈਂ ਦੇਖੋ ਕਟਿੰਗ ਤੁਹਾਨੂੰ ਦਿਖਾ ਰਹੇ ਹਾਂ, ਅਸੀਂ ਕਟਿੰਗ ਕਰ ਰਹੇ ਨੇ ਗੋਲ ਗੋਲ ਹੀ, ਕਿਉਂਕਿ ਤਰਾਂ ਐਕਚੁਅਲੀ ਗੋਲ ਗੋਲ ਹੋਏ ਤਾਂ ਜ਼ਿਆਦਾ ਪਸੰਦ, ਜ਼ਿਆਦਾ ਉਹਨੂੰ ਅੱਛੀ ਮਤਲਬ ਲੱਗਦੀ ਦੇਖਣ 'ਚ ਵੀ, ਕਿ ਕੋਈ ਕਟਿੰਗ 'ਚ ਇਹ ਕਿਉਂਕਿ ਪਤਲੀ ਵੀ ਹੁੰਦੀ ਤੁਹਾਨੂੰ ਪਤਾ ਹੈ, ਤੇ ਗੋਲ ਗੋਲ ਕੱਟਾਂਗੇ ਤਾਂ ਜ਼ਿਆਦਾ ਅੱਛੀ ਹੋਣਗੀ। ਤੇ ਐਵੇਂ ਹੀ ਸਾਰੀਆਂ ਅਸੀਂ ਤਰਾਂ ਕੱਟ ਲੈਣੀਆਂ ਨੇ। ਜਿਹੜਾ ਤੁਹਾਨੂੰ ਮੈਂ ਇੱਕ ਹੋਰ ਦੁਬਾਰਾ ਦੱਸਣਾ ਦੱਸਣਾ ਚਾਹੁੰਦੀ ਸੀ ਕੀ ਭਲਾ ਕਿ ਹਰ ਇੱਕ ਤਰ ਨੂੰ ਜਦੋਂ ਕੱਟਦੇ ਹੋ, ਕੱਟਣ ਤੋਂ ਪਹਿਲਾਂ ਇਹਨੂੰ ਕੱਟੋ ਤੇ ਪਹਿਲਾਂ ਉਹਨੂੰ ਚੈੱਕ ਕਰ ਲਓ, ਖਾ ਕੇ ਦੇਖ ਲਓ ਕਿ ਕੜਵੀ ਨਾ ਹੋਏ। ਤੇ ਜੇ ਕੜਵੀ ਹੋਏਗੀ ਤੇ ਉਹਨੂੰ ਨਹੀਂ ਤੁਸੀਂ ਪਾਉਣਾ, ਤੁਸੀਂ ਪਾਉਣੀ ਹੈ ਦੂਜੀ ਤਰ। ਕਿਉਂਕਿ ਦੇਖੋ ਉਂਝ ਸਲਾਦ 'ਚ ਤਾਂ ਸਾਨੂੰ ਪਤਾ ਚੱਲ ਜਾਂਦਾ ਖਾਧੀ ਤੇ ਚਲੋ ਠੀਕ ਹੋ ਗਿਆ, ਬਟ ਹੁਣ ਜੇ ਸਬਜ਼ੀ ਬਣ ਜਾਏਗੀ ਤਾਂ ਉਹ ਸਾਰੀ ਕੜਵੀ ਹੋਏਗੀ ਤੇ ਕੋਈ ਖਾਏਗਾ ਨਹੀਂ ਹੈ, ਹੈ ਨਾ। ਫਿਰ ਸਬਜ਼ੀ 'ਚ ਤੁਸੀਂ ਬਹੁਤ ਕੁਛ ਪਾਇਆ ਹੁੰਦਾ ਤਾਂ ਅਸੀਂ ਆਪਣਾ ਵੇਸਟ ਨਾ ਕਰੇ ਕੀਤਾ ਜਾਏ ਤੇ ਉਹਨੂੰ ਅਸੀਂ ਇਸ ਤਰ੍ਹਾਂ ਦੇਖਣਾ। ਹੁਣ ਦੇਖੋ ਤੁਹਾਡੇ ਸਾਹਮਣੇ ਮੈਂ ਆਲਮੋਸਟ ਜਿੰਨੀਆਂ ਮੇਰੀਆਂ ਤਿੰਨ ਚਾਰ ਤਰਾਂ ਸੀ, ਅਸੀਂ ਉਹਨੂੰ ਕੱਟ ਲਿਆ। ਉਹ ਦੇਖੋ ਕਿੰਨਾ ਅੱਛਾ ਲੱਗ ਰਿਹਾ ਗੋਲ ਗੋਲ। ਲੋ ਜੀ, ਅਸੀਂ ਹੁਣ ਜਿੰਨਾ ਵੀ ਮਟੀਰੀਅਲ ਸੀ ਸਾਰਾ ਸਬਜ਼ੀ ਬਣਾਉਣ ਵਾਸਤੇ ਹੁਣ ਤਿਆਰ ਹੋ ਗਿਆ ਤੇ ਹੁਣ ਅਸੀਂ ਕਿਚਨ ਵੱਲ ਰਵਾਨਗੀ ਕਰਨੀ ਹੈ। ਇਹ ਅਸੀਂ ਬੈਠ ਕੇ ਸਾਰੀਆਂ ਸਬਜ਼ੀਆਂ ਕੱਟ ਰਹੇ ਸੀ, ਤਰਾਂ ਵੀ ਕੱਟ ਲਈਆਂ ਨੇ ਸਾਰੀਆਂ, ਆਲੂ ਵੀ ਕੱਟ ਲਏ ਨੇ ਟਮਾਟਰ ਵੀ, ਕੜੀ ਪੱਤੇ ਨੂੰ ਅਸੀਂ ਕੱਟਿਆ ਨਹੀਂ, ਮਤਲਬ ਸਿਰਫ ਪੱਤਿਆਂ ਡੰਡੇ ਤੋਂ ਪੱਤੇ ਅਲੱਗ ਕੀਤੇ ਨੇ। ਅਤੇ ਪਿਆਜ਼ ਤੁਹਾਨੂੰ ਮੈਂ ਨਾ ਆਲਰੇਡੀ ਦੱਸਦੀ ਹਾਂ ਕਿ ਦੋ ਤਰ੍ਹਾਂ ਨਾਲ, ਦੋ ਟਾਈਪ ਦੇ ਕੱਟੇ ਨੇ। ਅਤੇ ਨਾਲੇ ਹਰੀ ਮਿਰਚ ਅਤੇ ਲਸਣ। ਬਾਕੀ ਜੇ ਤੁਸੀਂ ਤੁਹਾਨੂੰ ਲੱਗਦਾ ਕਿ ਤੁਸੀਂ ਇਹਦੇ ਵਿੱਚ ਹੋਰ ਕੁਛ ਚੀਜ਼ਾਂ ਪਾਉਣੀਆਂ ਨੇ, ਵੈਸੇ ਇਹ 'ਚ ਪਨੀਰ ਵੀ ਪਾ ਸਕਦੇ ਹੋ, ਮਨਾਹੀ ਨਹੀਂ ਹੈ, ਪਰ ਮੈਂ ਸੋਚਿਆ ਕਿ ਪਹਿਲਾਂ ਅਸੀਂ ਆਲੂ ਤੇ ਤਰਾਂ ਦੀ ਹੀ ਸਲਾਦ ਦੀ ਸਬਜ਼ੀ ਬਣਾਉਣੀ ਹੈ ਕਿ ਜਿਹੜੀ ਕਿ ਸਾਨੂੰ ਦੇਖਣ 'ਚ ਵੀ ਅੱਛੀ ਲੱਗ। ਮਤਲਬ ਮੈਂ ਜਦੋਂ ਕੱਟਿਆ ਨਾ, ਮੈਨੂੰ ਦੇਖਣ 'ਚ ਹੀ ਇਹ ਬੜਾ ਮਤਲਬ ਇੱਕ ਮਨ ਨੂੰ ਨਾ ਬੜੀ ਅੱਛੀ ਜਿਹੀ ਤਸੱਲੀ ਜਿਹੀ ਹੋ ਜਾਂਦੀ ਕਿ ਵੀ ਵਾਕਈ ਇਹ ਸਲਾਦ ਦੀ ਸਬਜ਼ੀ ਅੱਛੀ ਬਣੇਗੀ। ਅਤੇ ਬਣੀ ਵੀ ਹੈ, ਬਣ ਕੇ ਵੀ ਦਿਖਾਈ ਹੈ ਸਲਾਦ ਨੇ। ਅਤੇ that is very very important. ਦੇਖੋ, ਤੁਸੀਂ ਦਿਖਾਇਆ ਨਾ, ਤੁਸੀਂ ਆਲੂਆਂ ਨੂੰ ਮਤਲਬ ਆਪਣੇ ਤਰੀਕੇ ਨਾਲ ਲੰ ਜਿਹੜੇ ਕੋਲ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਲੰਬੀ ਕੱਟਣੀ ਹੈ, ਆਪਣਾ ਆਪਣਾ ਸ਼ੌਂਕ ਹੁੰਦਾ, ਤੁਸੀਂ ਲੰਬਾ ਵੀ ਕੱਟ ਸਕਦੇ ਹੋ। ਟਮਾਟਰ ਵੀ, ਉਸ ਟਮਾਟਰ ਕਹਿ ਰਹੀ ਹਾਂ, ਆਲੂ ਵੀ ਇਸੇ ਤਰ੍ਹਾਂ ਕੱਟ ਸਕਦੇ ਹੋ ਲੰਬੇ ਲੰਬੇ, ਪਰ ਮੈਨੂੰ ਹੈਗਾ ਸੀ ਕਿ ਮੈਂ ਇਸ ਤਰ੍ਹਾਂ ਕੱਟਾਂ ਗੋਲ ਗੋਲ, ਅਤੇ ਮੈਂ ਉਸੇ ਤਰ੍ਹਾਂ ਹੀ ਕੱਟਿਆ।
ਅਤੇ ਹੁਣ ਅਸੀਂ ਇੱਕ ਕੱਚ ਦਾ ਡੋਂਗਾ ਤਿਆਰ ਕੀਤਾ ਹੈ ਅਤੇ ਜਿਹੜਾ ਮੈਂ ਤੁਹਾਨੂੰ ਇੱਕ ਟ੍ਰਿਕ ਨਵਾਂ ਦੱਸਣਾ, ਇਹਦੇ ਵਿੱਚ ਬੇਸਨ ਯੂਜ਼ ਕਰ ਰਹੇ ਹਾਂ ਫਾਰਚੂਨ ਦਾ, ਕਿਉਂਕਿ ਫਾਰਚੂਨ ਦਾ ਬੇਸਨ is very very good ਬੇਸਨ ਹੁੰਦਾ ਹੈ। ਵੈਸੇ ਮੈਂ ਹਮੇਸ਼ਾ ਇਹੀ ਯੂਜ਼ ਕਰਦੀ ਹਾਂ। ਅਤੇ ਜਿਹੜਾ ਅਸੀਂ ਬੇਸਨ ਪਾਉਣਾ ਨਾ, ਜ਼ਿਆਦਾ ਅਮਾਊਂਟ 'ਚ ਨਹੀਂ ਪਾਉਣਾ ਅਸੀਂ, ਮਤਲਬ ਪਕੌੜੇ ਟਾਈਪ ਨਹੀਂ ਬਣਾਉਣੇ, ਅਸੀਂ ਇਹਨੂੰ ਸਬਜ਼ੀ ਦੀ ਤਰ੍ਹਾਂ ਹੀ ਯੂਜ਼ ਕਰਨਾ ਹੈ। ਅਤੇ ਚਾਰ ਪੰਜ ਚਮਚ ਲਗਾ ਲਓ, ਚਾਰ ਕੁ ਜਾਂ ਪੰਜ ਤੋਂ ਚਮਚ, ਜ਼ਿਆਦਾ ਨਹੀਂ ਹੈਗੇ, ਉਨੇ ਕੁ ਹੀ ਚਮਚ ਅਸੀਂ ਬੇਸਨ ਉਹਨੇ ਕੱਚ ਦੇ 'ਚ ਪਾ ਲਿਆ ਡੋਂਗੇ ਵਿੱਚ, ਆਹ ਦੇਖ ਲਓ, ਠੀਕ ਹੈ। ਅਤੇ ਹੁਣ ਅਸੀਂ ਇਹਨੂੰ ਕੀ ਕਰਨਾ, ਦੇਖੋ ਅੱਗੇ।
ਅਤੇ ਦੂਜੇ ਪਾਸੇ ਅਸੀਂ ਕੜਾਹੀ ਵੀ ਤਿਆਰ ਕਰ ਲਈ ਹੈ, ਜਿਹਦੇ 'ਚ ਅਸੀਂ ਸਬਜ਼ੀ ਬਣਾਉਣੀ। ਵਾਸ਼ ਕਰਕੇ ਗੈਸ ਔਨ ਕਰਕੇ ਅਸੀਂ ਰੱਖਤੀ ਹੈ। ਅਤੇ ਜਿਹੜਾ ਅਸੀਂ ਬੇਸਨ ਤਿਆਰ ਕੀਤਾ ਸੀ, ਉਹਦੇ 'ਚ ਮੈਂ ਥੋੜ੍ਹਾ ਜਿਹਾ, ਜਿਵੇਂ ਅੱਧੇ ਤੋਂ ਜ਼ਿਆਦਾ ਨਮਕ ਪਾਤਾ, ਉਹ 'ਚ ਮਿਲਾਤਾ, ਕਿਉਂਕਿ ਬੇਸਨ 'ਚ ਨਮਕ ਮਿਲਾਉਣਾ ਬਹੁਤ ਜ਼ਰੂਰੀ ਸੀ। ਔਰ ਇਹਨੂੰ ਅਸੀਂ ਮਿਕਸ ਕਰ ਲਿਆ ਸਪੂਨ ਦੇ ਨਾਲ ਅੱਛੀ ਤਰ੍ਹਾਂ ਕਿ ਜਿਹੜਾ ਸਾਰਾ ਬੇਸਨ ਹੈ ਕਿਤੇ ਉਹ ਮਤਲਬ ਜਿਵੇਂ ਕਈ ਵਾਰੀ ਉਹ ਬਣ ਜਾਂਦੀ ਹੈ ਨਾ, ਛੋਟੀ ਛੋਟੀਆਂ ਜਿਹੀਆਂ ਗੰਢਾਂ ਜਿਹੀਆਂ ਬਣ ਜਾਂਦੀਆਂ ਨੇ ਬੇਸਨ 'ਚ, ਅਤੇ ਅਸੀਂ ਇਸ ਕਰਕੇ ਉਹਨੂੰ ਇਸ ਕਰਕੇ ਅਸੀਂ ਮਿਲਾ ਦਿੱਤਾ ਚੰਗੀ ਤਰ੍ਹਾਂ। ਅਤੇ ਹੁਣ ਤੁਸੀਂ ਦੇਖ ਰਹੇ ਹੋ ਕਿ ਮੈਂ ਇੱਕ ਗਲਾਸ 'ਚ ਪਾਣੀ ਲਿੱਤਾ ਸੀ ਅਤੇ ਉਹ ਪਾਣੀ ਨੂੰ ਥੋੜ੍ਹਾ ਥੋੜ੍ਹਾ ਉਹ ਬੇਸਨ 'ਚ ਪਾਇਆ ਹੈ ਅਤੇ ਔਰ ਪਾਉਂਦੇ ਪਾਉਂਦੇ ਸੀ ਅਸੀਂ ਇਹਨੂੰ ਇਸੇ ਤਰ੍ਹਾਂ ਹੀ ਮਿਕਸ ਕਰੀ ਜਾਣਾ ਨਾਲ ਨਾਲ। ਇਹ ਨਹੀਂ ਕਿ ਅਸੀਂ ਪਾਇਆ ਅਤੇ ਇਹਨੂੰ ਛੱਡਤਾ, ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਹੈ, ਪਰ ਉਹਨੂੰ ਕੰਟੀਨਿਊਸ਼ਨ 'ਚ, ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਵੀਡੀਓ ਵਿੱਚ, ਇਵੇਂ ਹੀ ਅਸੀਂ ਇੱਕ ਸਪੂਨ ਲੈ ਕੇ, ਮਤਲਬ ਥੋੜ੍ਹਾ ਚੌੜਾ ਸਪੂਨ ਹੋਣਾ ਚਾਹੀਦਾ ਜਿਹਦਾ ਬੇਸ ਅੱਛਾ ਹੋਏ, ਅਤੇ ਅਸੀਂ ਇਹਨੂੰ ਬੇਸ ਦੇ ਨਾਲ ਅੱਛੀ ਤਰ੍ਹਾਂ ਨਾਲ ਮਿਲਾਈ ਜਾਣਾ ਹੈ ਕਿ ਕੋਈ ਵੀ ਵਿੱਚ ਮਤਲਬ ਕਿ ਫੁਟਕੜੀ ਜਾਂ ਛੋਟੀ ਜਿਹੀ ਕੋਈ ਕੁਛ ਨਹੀਂ ਹੋਣੀ ਚਾਹੀਦੀ। ਐਨ ਸਮੂਥ ਸਾਡਾ ਬੇਸਨ ਵਿਦ ਪਾਣੀ ਦਾ ਘੋਲ ਬਣਨਾ ਚਾਹੀਦਾ ਇਸੇ ਤਰ੍ਹਾਂ ਹੀ ਜਿਵੇਂ ਤੁਸੀਂ ਦੇਖ ਰਹੇ ਹੋ। ਇਹ ਨਾ ਮੋਟਾ ਹੋਣਾ ਚਾਹੀਦਾ, ਪਤਲਾ ਹੋਣਾ ਚਾਹੀਦਾ, ਮਤਲਬ ਮੋਟਾ ਤਾਂ ਬਿਲਕੁਲ ਨਹੀਂ ਹੋਣਾ ਚਾਹੀਦਾ, ਨਾ ਮੀਡੀਅਮ। ਤੇ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਐਨ ਹੈਗਾ ਜਿਵੇਂ ਪਾਣੀ ਦੀ ਤਰ੍ਹਾਂ ਹੈ। ਥੋੜ੍ਹਾ ਜਿਹਾ ਵਿੱਚ, ਕਿਉਂਕਿ ਥੋੜ੍ਹਾ ਜਿਹਾ ਇਸ ਕਰਕੇ ਲੱਗਦਾ ਕੋਈ।
ਕਿਉਂਕਿ ਦੇਖੋ ਹੁਣ ਤੁਸੀਂ ਦੇਖਿਆ, ਫਿਰ ਦੁਬਾਰਾ ਤੁਸੀਂ ਦੇਖ ਰਹੇ ਹੋਗੇ ਇਸੇ ਤਰ੍ਹਾਂ, ਕਿਉਂਕਿ ਤੁਹਾਨੂੰ ਇਸੇ ਤਰ੍ਹਾਂ ਪਾਣੀ ਦੀ ਤਰ੍ਹਾਂ ਬੇਸਨ ਘੁਲਣਾ ਚਾਹੀਦਾ। ਤੁਸੀਂ ਦੇਖ ਰਹੇ ਹੋਗੇ ਇਹ 'ਚ ਕੋਈ ਫੁਟਕੜੀ, ਕੋਈ ਗੰਢ ਨਹੀਂ ਹੈ। ਬਿਲਕੁਲ ਸਮੂਥ ਸਾਡਾ ਬੇਸਨ ਤੇ ਪਾਣੀ ਦਾ ਘੋਲ ਤਿਆਰ ਹੋ ਗਿਆ, ਜਿਹੜਾ ਅਸੀਂ ਡੋਂਗੇ 'ਚ ਬਣਾਇਆ ਸੀ। ਹੁਣ ਇਹੀ ਇਹਦਾ ਕੀ ਕਰਨਾ, ਹੁਣ ਤੁਸੀਂ ਨਾਲ ਨਾਲ ਦੇਖਦੇ ਰਹੋ। ਦੇਖੋ, ਸਾਡੀ ਕੜਾਹੀ ਗਰਮ ਹੋ ਗਈ ਹੈ ਤੇ ਅਸੀਂ ਹੁਣ ਇਹਦੇ ਵਿੱਚ ਯੂਜ਼ ਕਰਾਂਗੇ ਜੀ ਮਸਟਰਡ ਆਇਲ, ਤੇ ਸਰ੍ਹੋਂ ਦੇ ਤੇਲ 'ਚ ਬਣਾਵਾਂਗੇ ਹਮੇਸ਼ਾ ਅਸੀਂ। ਤੇ ਸਰ੍ਹੋਂ ਦਾ ਤੇਲ ਪਾ ਲਿਆ ਤੇ ਤੇਲ ਤੋਂ ਬਾਅਦ ਅਸੀਂ, ਤੁਸੀਂ ਦੇਖ ਰਹੇ ਹੋ ਕਿ ਜਿਹੜਾ ਅਸੀਂ ਹੁਣ ਘੋਲ ਬਣਾਇਆ ਸੀ ਬੇਸਣ ਵਾਲਾ, ਤੇ ਜਿਹੜੇ ਅਸੀਂ ਆਲੂ ਪਾਣੀ 'ਚ ਡੁਬੋ ਕੇ ਰੱਖੇ ਹੋਏ ਸੀ, ਹੁਣ ਤੁਸੀਂ ਦੇਖ ਰਹੇ ਹੋਗੇ ਮੈਂ ਉਹਨਾਂ ਨੂੰ ਪਾ ਰਹੀ ਹਾਂ ਉਸ ਘੋਲ ਵਿੱਚ, ਜਿਹੜਾ ਅਸੀਂ ਬੇਸਣ ਤੇ ਪਾਣੀ ਦਾ ਘੋਲ ਬਣਾਇਆ ਪਤਲਾ ਜਿਹਾ। ਤੇ ਉਹਦੇ ਵਿੱਚ ਜਿਹੜੇ ਵੀ ਸਾਰੇ ਆਲੂ ਹੈ ਜਿੰਨੇ ਵੀ ਸੀ, ਅਸੀਂ ਹੁਣ ਉਹ ਸਾਰੇ ਆਲੂ ਉਹਦੇ ਵਿੱਚ ਅਸੀਂ ਬੇਸਣ ਦੇ ਘੋਲ 'ਚ ਪਾਵਾਂਗੇ ਸਾਰੇ ਵਾਲੇ। ਹੁਣ ਤੁਸੀਂ ਦੇਖਣਾ ਕਿ ਇਹੀ ਇਹਨਾਂ ਦਾ ਕੀ ਕਰਦੇ ਆ, ਮਤਲਬ ਇਹੀ ਇੱਕ ਟਰਿੱਕ ਹੈ ਜਿਹੜਾ ਕਿ ਤੁਹਾਨੂੰ ਥੋੜ੍ਹਾ ਅੱਛੀ ਤਰ੍ਹਾਂ ਦੇਖਣਾ ਪੈਣਾ ਕਿ ਇਹੀ ਕਿਸ ਤਰ੍ਹਾਂ ਕਰਨਾ ਹੈ। ਸਾਰਾ ਪਾਣੀ ਨਿਚੋੜ ਕੇ ਅਸੀਂ ਉਹਦੇ 'ਚ ਪਾਉਂਦੇ ਗਏ, ਕਿਉਂਕਿ ਜਿਹੜੀ ਸਾਡੀ ਸਬਜ਼ੀ ਬਣਨੀ ਹੈ ਨਾ, ਜਿਹੜਾ ਸਾਡਾ ਟੇਸਟ ਆਉਣਾ ਹੈ, ਉਹ ਇਸ ਟਰਿੱਕ ਦੇ ਨਾਲ ਹੀ ਆਉਣਾ ਹੈ ਤੇ ਇਹ ਬੜਾ ਇੰਪੋਰਟੈਂਟ ਹੈ। ਇਸੇ ਕਰਕੇ ਮੈਂ ਤੁਹਾਨੂੰ ਕਿਹਾ ਸੀ ਕਿ ਅਸੀਂ ਬੇਸਣ ਨੂੰ ਮੋਟਾ ਨਹੀਂ ਕਰਨਾ, ਅਸੀਂ ਬੇਸਣ ਨੂੰ ਪਤਲਾ ਰੱਖਣਾ, ਮਤਲਬ ਪਤਾ ਵੀ ਨਾ ਲੱਗੇ ਕਿ ਅਸੀਂ ਬੇਸਣ ਪਾਇਆ, ਪਰ ਅਸੀਂ ਯੂਜ਼ ਵੀ ਕੀਤਾ ਸਬਜ਼ੀ 'ਚ। ਲਓ ਜੀ, ਅਸੀਂ ਹੁਣ ਸਾਰੇ ਇਹ 'ਚ ਆਲੂ ਪਾ ਦਿੱਤੇ ਨੇ। ਹੁਣ ਅਸੀਂ ਪਾ ਕੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦਾਂਗੇ ਔਰ ਕੁਛ ਟਾਈਮ ਲਈ ਅਸੀਂ ਇਹਨੂੰ ਥੋੜ੍ਹਾ ਇਹਦੇ ਵਿੱਚ ਜਿਹੜਾ ਹੀ ਬੇਸਣ ਦਾ ਘੋਲ ਬਣਾਇਆ ਹੈ, ਇਹਦੇ ਵਿੱਚ ਪਏ ਰਹਿਣ ਦੇਵਾਂਗੇ ਕਿ ਥੋੜ੍ਹਾ ਇਫੈਕਟ ਇਹਦੇ ਵਿੱਚ ਆਲੂਆਂ 'ਚ ਬੇਸਣ ਦਾ ਆ ਜਾਏ। ਜਿਵੇਂ ਤੁਸੀਂ ਦੇਖ ਰਹੇ ਹੋਗੇ, ਜਿਵੇਂ ਤੁਹਾਨੂੰ ਮੈਂ ਵੀਡੀਓ 'ਚ ਦਿਖਾ ਰਹੀ ਹਾਂ। ਵੈਸੇ ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਤਰਾਂ ਹੁੰਦੀਆਂ ਨੇ, ਮਤਲਬ ਅੱਛੀਆਂ ਹੁੰਦੀਆਂ ਨੇ ਗਰਮੀਆਂ ਵਿੱਚ, ਨਿਊਟ੍ਰੀਸ਼ੀਅਸ ਹੁੰਦੀਆਂ ਨੇ, ਤੇ ਇਹਦੀ ਸਬਜ਼ੀ ਵੀ ਨਿਊਟ੍ਰੀਸ਼ੀਅਸ ਹੀ ਹੋਏਗੀ। ਹੁਣ ਇਹੀ ਚੰਗੀ ਤਰ੍ਹਾਂ ਜਿਵੇਂ ਜਦੋਂ ਮਿਲ ਗਿਆ ਐਨ ਪਾਣੀ ਤੇ ਆਲੂ ਇੱਕੋ ਜਿਹੇ ਹੋ ਗਏ, ਉਹ ਤੁਸੀਂ ਦੇਖਣਾ ਕਿ ਇਹੀ ਅਸੀਂ ਜਿਹੜਾ ਬੇਸਣ ਸਾਡੇ ਕੋਲ ਪਿਆ ਹੈ, ਇਹੀ ਇਹਨੂੰ ਹੀ ਯੂਜ਼ ਕਰਨਾ ਹੈ, ਜਿਸ ਕੰਮ ਲਈ ਵੀ ਕਰਨਾ, ਸਾਨੂੰ ਹੋਰ ਬੇਸਣ ਲੈਣ ਦੀ ਲੋੜ ਨਹੀਂ ਪੈਣੀ। ਆਹ ਦੇਖੋ, ਹੁਣ ਐਨ ਅੱਛੀ ਤਰ੍ਹਾਂ ਸਾਰਾ ਅਸੀਂ ਜਿਹਨੂੰ ਉਹਨੂੰ ਕੋਟਿੰਗ ਕਰਤੀ ਹੈ, ਕੀਤੀ ਪਤਲੇ ਬੇਸਣ ਨਾਲ ਹੈ, ਪਰ ਬੜੀ ਪਤਲੀ ਜਿਹੀ ਕੋਟਿੰਗ ਹੋਏਗੀ, ਜ਼ਿਆਦਾ ਨਹੀਂ ਹੋਏਗੀ, ਕਿਉਂਕਿ ਸਬਜ਼ੀ 'ਚ ਸਾਨੂੰ ਨਹੀਂ ਪਤਾ ਚੱਲੇਗਾ ਕਿ ਅਸੀਂ ਇਹਦੇ 'ਚ ਬੇਸਣ ਪਾਇਆ, ਪਰ ਸਬਜ਼ੀ ਬਣਾਉਣ ਲੱਗਿਆ ਜ਼ਰੂਰ ਪਤਾ ਲੱਗ ਰਿਹਾ ਕਿ ਅਸੀਂ ਇਹਦੇ ਵਿੱਚ ਬੇਸਣ ਦੇ ਘੋਲ 'ਚ ਅਸੀਂ ਇਹਨਾਂ ਨੂੰ ਆਲੂ ਨੂੰ ਪਾਇਆ।
ਤੇ ਦੂਜੇ ਪਾਸੇ ਜਿਹੜਾ ਸਾਡਾ ਆਇਲ ਸੀ, ਆਇਲ ਸਾਡਾ ਜਿਵੇਂ ਗਰਮ ਹੁੰਦਾ ਉਵੇਂ ਹੀ ਅਸੀਂ ਇਹਨੂੰ ਆਇਲ 'ਚ ਪਾਉਣਾ। ਲੋ ਜੀ, ਸਾਡਾ ਹੁਣ ਜਿਹੜਾ ਆਇਲ ਹੈ ਰੈਡੀ ਹੋ ਗਿਆ, ਕਿਉਂਕਿ ਮਸਟਰਡ ਆਇਲ ਪੱਕਣਾ ਚਾਹੀਦਾ। ਤੁਸੀਂ ਦੇਖ ਰਹੇ ਹੋ ਜਿਵੇਂ ਧੂੰਆਂ ਨਿਕਲ ਰਿਹਾ, ਕੋਈ ਕੱਚਾ ਨਹੀਂ ਮਸਟਰਡ ਆਇਲ ਹੀ ਯੂਜ਼ ਕਰਨਾ, ਖਰਾਬ ਹੁੰਦਾ ਹੈਲਥ ਵਾਸਤੇ। ਤੇ ਅਸੀਂ ਉੱਧਰੋਂ ਸਾਡੇ ਜਿਹੜੇ ਆਲੂ ਨੂੰ ਅਸੀਂ ਥੋੜ੍ਹਾ ਜਿਹਾ ਡੁਬੋ ਲਿਆ ਸੀ ਉਹਦੇ ਵਿੱਚ, ਜਿਹੜਾ ਬੇਸਨ ਦਾ ਘੋਲ ਬਣਾਇਆ ਸੀ। ਤੇ ਹੁਣ ਅਸੀਂ ਇਹਦੇ 'ਚ ਦੇਖੋ ਤੁਸੀਂ, ਮਤਲਬ ਜਦੋਂ ਆਇਲ ਗਰਮ ਹੋ ਜਾਂਦਾ ਮਸਟਰਡ ਆਇਲ, ਇਹਦਾ ਕਲਰ ਚੇਂਜ ਹੋ ਜਾਂਦਾ ਵਾ। ਤੇ ਹੁਣ ਜਿਹੜੇ ਦੇਖੋ ਅਸੀਂ ਤੁਸੀਂ ਦੇਖ ਰਹੇ ਹੋਗੇ ਜਿੰਨੇ ਵੀ ਆਲੂ ਅਸੀਂ ਸਾਰੇ ਉਹਦੇ 'ਚ ਪਾਏ ਸੀ ਬੇਸਨ 'ਚ, ਉਹ ਸਾਰੇ ਦੇ ਸਾਰੇ ਅਸੀਂ ਹੁਣ ਉਸ ਆਇਲ 'ਚ, ਮਸਟਰਡ ਆਇਲ 'ਚ ਪਾਤੇ ਦੇਖੋ। ਔਰ ਸਾਡਾ ਜਿਹੜਾ ਗੈਸ ਹੈਗਾ ਉਹ ਸਲੋ ਹੋਣਾ ਚਾਹੀਦਾ ਜਦੋਂ ਅਸੀਂ ਇਹਨੂੰ ਕੜਾਹੀ 'ਚ ਪਾਉਣਾ ਹੈ। ਹੁਣ ਅਸੀਂ ਜਿਹੜੇ ਥੋੜ੍ਹਾ ਬੇਸਨ ਦਾ ਘੋਲ ਬਚਿਆ ਹੋਇਆ ਸੀ, ਜਿਹਦੇ 'ਚ ਅਸੀਂ ਆਲੂ ਕੱਢ ਕੇ ਫਰਾਈ ਕਰ ਰਹੇ ਹਾਂ, ਉਸੇ ਤਰ੍ਹਾਂ ਅਸੀਂ ਹੁਣ ਪਾਵਾਂਗੇ ਇਹਦੇ ਵਿੱਚ ਤਰਾਂ ਦੇ। ਜਿੰਨੀਆਂ ਤਰਾਂ ਹੀ ਕੱਟੀਆਂ ਨੇ ਸਾਰੀਆਂ ਅਸੀਂ ਇਹਦੇ ਵਿੱਚ ਹੁਣ ਡੁਬੋਣੀਆਂ, ਜਿਵੇਂ ਪਹਿਲਾਂ ਅਸੀਂ ਤੁਸੀਂ ਦੇਖਿਆ ਹੋਏਗਾ ਆਲੂ ਨੂੰ ਕੀਤਾ ਸੀ। ਜਿੰਨੀਆਂ ਵੀ ਤਰਾਂ ਨੇ ਉਹਨਾਂ ਨੂੰ ਪਾ ਕੇ ਅੱਛੀ ਤਰ੍ਹਾਂ ਉਹਨੂੰ ਅਸੀਂ ਮਿਕਸ ਕਰ ਲਾਂਗੇ। ਮਤਲਬ ਬੇਸਨ ਦੀ ਕੋਟਿੰਗ ਹੋਏਗੀ ਵੀ ਨਹੀਂ, ਉਹ ਲੱਗੇਗੀ ਵੀ ਨਹੀਂ, ਪਰ ਫਿਰ ਵੀ ਅਸੀਂ ਇਹਨੂੰ ਮਤਲਬ ਪਾਉਣਾ ਹੈ, ਕਿਉਂਕਿ ਜਿਵੇਂ ਸਾਡਾ ਪਤਲਾ ਜਿਹਾ ਹੈਗਾ ਹੈ ਘੋਲ, ਇਸੇ ਇਹਦੇ 'ਚ ਹੀ ਪਾਉਣਾ ਸੀ ਜਿੰਨਾ ਸਾਡਾ ਹੈਗਾ। ਇਸ 'ਚ ਹੋਰ ਹੀ ਬੇਸਨ ਨਹੀਂ ਪਾਉਣਾ, ਜਿੰਨਾ ਬੇਸਨ ਹੈਗਾ ਸਾਡਾ ਉਨਾ ਹੀ ਹੀ ਯੂਜ਼ ਕਰਨਾ ਹੈ। ਅਤੇ ਜਿੰਨੀਆਂ ਵੀ ਸਾਡੀਆਂ ਟੋਟਲ ਕੱਟੀਆਂ ਹੋਈਆਂ ਨੇ ਸਾਡੀਆਂ ਤਰਾਂ ਦੀਆਂ ਛੋਟੇ ਛੋਟੇ ਟੁਕੜੇ, ਉਹ ਸਾਰੇ ਅਸੀਂ ਇਸ ਘੋਲ 'ਚ ਪਾਵਾਂਗੇ। ਤਾਂ ਜਿਵੇਂ ਤੁਸੀਂ ਦੇਖ ਰਹੇ ਹੋ, ਹਾਂ, ਸਾਰੇ ਪਾ ਲੈਣੇ ਅਸੀਂ। ਤੁਸੀਂ ਸੋਚ ਰਹੇ ਹੋਗੇ ਕਿ ਘੱਟ ਹੈ, ਪਰ ਘੱਟ ਨਹੀਂ ਹੈ। ਜਿੰਨਾ ਸੀ ਅਸੀਂ ਸਾਰੇ ਅਸੀਂ ਟੋਟਲ ਸਾਰੇ ਪੀਸਿਸ ਅਸੀਂ ਕੱਟੇ ਹੋਏ ਸੀ, ਸਾਰੇ ਅਸੀਂ ਪਾਤੇ ਨੇ। ਦੇਖੋ, ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ, ਮਤਲਬ ਸਪੂਨ ਦੀ ਹੈਲਪ ਨਾਲ ਅਸੀਂ ਮਿਲਾ ਦਾਂਗੇ ਅਸੀਂ ਇਹਨੂੰ ਵੀ, ਜਿਵੇਂ ਅਸੀਂ ਆਲੂਆਂ ਨੂੰ ਕੀਤਾ ਸੀ। ਹੂੰ ਕਿਉਂਕਿ ਇਹਦੇ ਨਾਲ ਹੀ ਸਾਡੀ ਜਿਹੜੀ ਸਬਜ਼ੀ ਬਣਨੀ ਹੈ ਟੇਸਟੀ ਬਣਨੀ ਹੈ, ਜਿਹੜਾ ਅਸੀਂ ਇਹ ਟ੍ਰਿਕ ਯੂਜ਼ ਕੀਤਾ ਹੈ। ਔਰ ਪਲੀਜ਼ ਇਹਨੂੰ ਯੂਜ਼ ਜ਼ਰੂਰ ਕਰਨਾ, ਮਿਕਸ ਨਾ ਕਰਿਓ ਇਹਨੂੰ। ਵਧੀਆ ਕਲਾਸ ਫਸਟ ਕਲਾਸ ਸਾਡਾ ਵੇਖੋ ਮਿਕਸ ਹੋ ਰਿਹਾ।
ਹੂੰ ਤੇ ਦੂਜੇ ਪਾਸੇ ਅਸੀਂ ਦੇਖੋ ਜਿਹੜੇ ਆਲੂ ਅਸੀਂ ਪਾਏ ਸੀ, ਕੁਛ ਨਹੀਂ ਲੱਗ ਰਿਹਾ ਕਿ ਅਸੀਂ ਇਹਦੇ ਵਿੱਚ ਇਹਨੂੰ ਹੀ ਬੇਸਨ ਨਾਲ ਰਲਾਇਆ। ਤੁਸੀਂ ਦੇਖ ਰਹੇ ਹੋਗੇ, ਲੱਗਦਾ ਕਿ ਉਵੇਂ ਹੀ ਸੇਮ ਆਲੂ ਹੁੰਦੇ ਨੇ ਜਿਵੇਂ ਅਸੀਂ ਨੋਰਮਲ ਆਲੂਆਂ ਨੂੰ ਅਸੀਂ ਫਰਾਈ ਕਰਦੇ ਹਾਂ। ਔਰ ਫਰਾਈ ਪੂਰੇ ਨਹੀਂ ਕਰਨੇ, ਮਤਲਬ ਜ਼ਿਆਦਾ ਕੀ ਕਹਿੰਦੇ ਨੇ ਕੱਚੇ ਪੱਕੇ ਰੱਖਣੇ ਨੇ, ਜਿਹਨੂੰ ਕਹਿੰਦੇ ਨੇ ਅੱਧੇ ਕੱਚੇ ਹੀ ਹੋਣ, ਕਿਉਂਕਿ ਇਹਨੇ ਸਬਜ਼ੀ 'ਚ ਵੀ ਪੱਕਣਾ ਹੈ। ਔਰ ਕੋਈ ਦੇਖੋ ਜ਼ਿਆਦਾ ਆਇਲ ਨਹੀਂ ਯੂਜ਼ ਕੀਤਾ, ਤੁਸੀਂ ਦੇਖੋ ਅਗਰ ਬੇਸਨ ਯੂਜ਼ ਕੀਤਾ, ਪਰ ਤਾਂ ਵੀ ਉਹਨਾਂ ਦੇ ਕਰਕੇ ਜਿਹੜੀ ਸਾਡੀ ਸਬਜ਼ੀ ਦਾ ਬਣਨਾ ਟੇਸਟ ਅੱਛਾ ਬਣਨਾ। ਹੁਣ ਅਸੀਂ ਤੇਜ਼ ਅੱਗ ਕਰ ਲਈ ਹੋਈ ਹੈ, ਠੀਕ ਹੈ, ਕਿਉਂਕਿ ਅਸੀਂ ਹੁਣ ਫਰਾਈ ਕਰਨੇ ਆ ਅਤੇ ਤੇਜ਼ ਅੱਗ 'ਚ ਫਰਾਈ ਕਰਨ ਨਾਲ ਇਹਦਾ ਜਿਹੜਾ ਟੇਸਟ ਅੱਛਾ ਹੁੰਦਾ, ਮਤਲਬ ਜ਼ਿਆਦਾ ਕੁਰਕੁਰੇ ਜਿਹੇ ਹੋ ਜਾਂਦੇ ਨੇ। ਆਲਮੋਸਟ ਸਾਡੇ ਹੋ ਗਏ ਨੇ ਆਲੂ, ਹੁਣ ਅਸੀਂ ਇਹਨਾਂ ਨੂੰ ਕੱਢ ਲਵਾਂਗੇ। ਥੋੜ੍ਹਾ ਪਾਣੀ ਜਦੋਂ ਕੋਈ ਕੱਢਣਾ ਥੋੜ੍ਹਾ ਜਿਹਾ ਸਾਈਡ ਕਰਕੇ, ਕਿਉਂਕਿ ਜਿਹੜਾ ਐਕਸਟਰਾ ਹੁੰਦਾ ਆਇਲ ਉਹ ਸਾਰਾ ਨਿਕਲ ਜਾਂਦਾ ਹੈ। ਜਿੰਨੇ ਵੀ ਨੇ ਸਾਰੇ ਅਸੀਂ ਕੱਢ ਲਵਾਂਗੇ। ਦੇਖੋ ਜਿਵੇਂ ਕੱਢ ਰਹੇ ਅਸੀਂ, ਔਰ ਇਹਨੂੰ ਇੱਕ ਸਾਈਡ 'ਤੇ ਕਰੀ ਜਾਣਾ ਸੀ। ਹੂੰ ਉਹ ਦੇਖੋ ਕੋਈ ਜ਼ਿਆਦਾ ਵੇਸਣ ਵੀ ਨਹੀਂ ਲੱਗ ਰਿਹਾ ਸਾਨੂੰ। ਲੋ ਜੀ, ਆਲੂਆਂ ਤੋਂ ਬਾਅਦ ਹੁਣ ਸਾਡੀ ਆਉਣੀ ਹੈ ਵਾਰੀ ਤਰਾਂ ਦੀ, ਜਿਹੜੇ ਅਸੀਂ ਉਹੀ ਵੇਸਣ 'ਚ ਪਾਏ ਸੀ ਪੂਰੇ ਦੇ ਪੂਰੇ। ਅਸੀਂ ਮਤਲਬ ਇਹਨਾਂ ਨੂੰ ਇਹ ਨਹੀਂ ਕਿ ਵੀ ਅਸੀਂ ਕੁਛ ਵੇਸਣ ਅਸੀਂ ਵਿੱਚ ਰੱਖਾਂਗੇ, ਜਿੰਨਾ ਵੀ ਵਿੱਚ ਕੁਛ ਵੇਸਣ ਇਹ 'ਚ ਆ ਜਾਂਦਾ ਨਾਲ ਤੇ ਆਏ ਜਾਏ, ਕੋਈ ਗੱਲ ਨਹੀਂ ਹੈ। ਤੁਸੀਂ ਦੇਖੋ ਤੁਹਾਡੇ ਸਾਹਮਣੇ ਮੈਂ ਪਾ ਰਹੀ ਹਾਂ, ਇਸੇ ਤਰ੍ਹਾਂ ਹੀ ਤੁਸੀਂ ਸਾਰੇ ਹੀ ਪਾਣੇ ਟੋਟਲ ਜਿੰਨੇ ਵੀ ਹੋਣਗੇ। ਹੁਣ ਦੇਖੋ ਤੁਸੀਂ ਦੇਖ ਰਹੇ ਹੋ, ਔਰ ਮੈਂ ਉਹਨਾਂ ਨੂੰ ਦੇਖੋ ਹੱਥਾਂ ਨਾਲ ਨਹੀਂ ਪਾਇਆ, ਤੁਸੀਂ ਇਹ ਵੀ ਦੇਖ ਨੋਟ ਕੀਤਾ ਹੋਏਗਾ। ਇਹਦੇ ਨਾਲ ਉਹਨੂੰ ਪਾ ਰਹੀ ਹਾਂ ਸਪੂਨ ਦੇ ਨਾਲ, ਇਹਦੇ ਨਾਲ ਥੋੜ੍ਹਾ ਬਹੁਤਾ ਵੇਸਣ ਵੀ ਆਉਂਦਾ ਹੈ। ਔਰ ਜਿੰਨੇ ਵੀ ਸਾਰੇ ਸੀ, ਅਸੀਂ ਜ਼ਿਆਦਾ ਮਤਲਬ ਵੇਸਣ ਬਚਾਉਣਾ ਨਹੀਂ ਹੈ। ਔਰ ਇਹਨੂੰ ਜਦੋਂ ਅਸੀਂ ਇਹਨੂੰ ਪਾਉਣਾ ਹੀ ਕੜਾਹੀ ਵਿੱਚ, ਉਦੋਂ ਤੁਸੀਂ ਦੇਖਿਆ ਹੋਗਾ ਇਹਨੂੰ ਅਸੀਂ ਇਹਨੂੰ ਘੱਟ ਪਾਉਣਾ, ਮਤਲਬ ਜ਼ਿਆਦਾ ਨਹੀਂ ਤੇਜ਼ ਪਾਉਣਾ ਅਸੀਂ, ਕਿਉਂਕਿ ਜ਼ਿਆਦਾ ਤੇਜ਼ ਪਾਉਣ ਦੇ ਨਾਲ ਕੀ ਹੁੰਦਾ ਕਿ ਉਹ ਛਿੱਟੇ ਜਿਹੇ ਪੈਂਦੇ ਨੇ। ਹੁਣ ਤੁਸੀਂ ਦੇਖੋ ਜਿੰਨਾ ਵੀ ਸੀ ਅਸੀਂ ਪਾ ਦੇਣਾ, ਔਰ ਬਹੁਤ ਹੀ ਮਤਲਬ ਅਪਰੋਕਸੀਮੇਟ ਤੁਸੀਂ ਦੇਖ ਮਤਲਬ ਦੇਖੋਗੇ ਇੱਕ ਸਪੂਨ ਜਾਂ ਦੋ ਸਪੂਨ ਅਸੀਂ ਇਹਨੂੰ ਬਚਾਵਾਂਗੇ, ਪੂਰਾ ਵਿਦ ਵੇਸਣ ਅਸੀਂ ਉਹਨੂੰ ਪਾ ਰਹੇ ਹਾਂ। ਇਹ ਆਹ ਦੇਖੋ ਸਾਰੇ ਮਤਲਬ ਸਾਰੇ ਜਿੰਨੀਆਂ ਵੀ ਤਰਾਂ ਅਸੀਂ ਸਾਰੀਆਂ ਪਾ ਦੇਣੀਆਂ ਨੇ। ਬੇਸਣ ਬਚਾਉਣਾ ਹੈ ਪਰ ਬਹੁਤ ਥੋੜ੍ਹਾ ਪਾਉਣਾ ਹੈ, ਥੋੜ੍ਹਾ ਥੋੜ੍ਹਾ ਬਚਾਉਣਾ ਸੋਰੀ। ਹੁਣ ਤੁਸੀਂ ਦੇਖੋਗੇ ਕਿ ਜਿਹੜਾ ਬੇਸਣ ਬਚਿਆ ਹੈ ਉਹ ਕਾਹਦੇ ਵਾਸਤੇ ਬਚਾਇਆ ਸੀ, ਉਹ 'ਚ ਕੀ ਕਰਨਾ ਹੈ। ਹੁਣ ਇਹ ਵੀ ਇੱਕ ਨਿਊ ਚੀਜ਼ ਹੈ, ਆਹ ਦੇਖੋ, ਠੀਕ ਹੈ। ਹੁਣ ਇੰਨਾ ਕੁ ਬਚਿਆ, ਇਹਨੂੰ ਅਸੀਂ ਰੱਖ ਦਾਂਗੇ।
ਤੇ ਅਸੀਂ ਹੁਣ ਇਹਨੂੰ ਜਿਹੜਾ ਅਸੀਂ ਪਾਈਆਂ ਨੇ ਤਰਾਂ ਆਇਲ ਵਿੱਚ, ਤੇ ਥੋੜ੍ਹਾ ਗੈਸ ਨੂੰ ਵੀ ਅਸੀਂ ਹੁਣ ਥੋੜ੍ਹਾ ਤੇਜ਼ ਕਰਨ ਦਾ ਕਰਾਂਗੇ। ਤੇ ਉਸ ਤੋਂ ਬਾਅਦ ਹੀ ਇਹਨੂੰ ਅੱਛੀ ਤਰ੍ਹਾਂ ਹੁਣ ਮਿਕਸ ਕਰ ਦਾਂਗੇ। ਅਸੀਂ ਇਹਨੂੰ ਥੋੜ੍ਹਾ ਫੈਲਾ ਦਾਂਗੇ। ਆਹ ਦੇਖੋ, ਇਹਦੇ 'ਚ ਸਾਨੂੰ ਥੋੜ੍ਹਾ ਜਿਹਾ ਲੱਗਿਆ ਕਿ ਜਿਵੇਂ ਵੇਸਣ ਇੱਧਰ ਉੱਧਰ ਘੁੰਮਦਾ ਨਜ਼ਰ ਆਉਂਦਾ, ਪਰ ਜਦੋਂ ਥੋੜ੍ਹਾ ਜਿਹਾ ਇਹ ਫਰਾਈ ਹੋ ਜਾਏਗਾ ਨਾ, ਸਾਨੂੰ ਇਹ ਵੇਸਣ ਇੰਨਾ ਨਜ਼ਰ ਨਹੀਂ ਆਏਗਾ। ਇੰਨਾ ਕੁ ਵੇਸਣ ਨਜ਼ਰ ਆਏਗਾ, ਪਰ ਲੱਗੇਗਾ ਨਹੀਂ ਇੰਨਾ ਕਿ ਇਹ ਵੇਸਣ ਹੈ, ਕਿਉਂਕਿ ਅਸੀਂ ਇਹਨੂੰ ਫੁੱਲੀ ਫਰਾਈ ਨਹੀਂ ਕਰਨਾ। ਆਹ ਦੇਖੋ, ਅੱਛੀ ਤਰ੍ਹਾਂ ਮਿਕਸ ਹੋ ਗਿਆ ਸਾਰਾ। ਗੈਸ ਸਾਡਾ ਤੇਜ਼ ਹੈ, ਕਿਉਂਕਿ ਤੇਜ਼ ਗੈਸ 'ਚ ਅਸੀਂ ਸਾਨੂੰ ਇਹਨੂੰ ਹੀ ਫਰਾਈ ਕਰਨਾ ਹੈ। ਅਤੇ ਆਲਮੋਸਟ ਸਾਡੀ ਜਿਹੜੀ ਸਬਜ਼ੀ ਹੈ ਉਹ ਬਣਨ ਦੇ ਵਿੱਚ ਪਹੁੰਚਣ ਵਾਲੀ ਹੈ। ਬਸ ਇਹਦੇ ਵਿੱਚ ਇੱਕ ਇੱਕ ਟ੍ਰਿਕ ਤੁਹਾਨੂੰ ਵੇਸਣ ਦੱਸਿਆ, ਇੱਕ ਹੁਣ ਹੋਰ ਟ੍ਰਿਕ ਆਉਣਾ ਜਿਹੜਾ ਅੱਗੇ ਆਏਗਾ, ਉਹ ਤੁਸੀਂ ਦੇਖਣਾ ਉਹਦੇ 'ਚ ਅਸੀਂ ਕੀ ਕਰਨਾ ਹੈ। ਹੁਣ ਤੁਸੀਂ ਦੇਖ ਰਹੇ ਹੋਗੇ ਕਿ ਵੀ ਜਦੋਂ ਇਹ ਥੋੜ੍ਹਾ ਵੇਸਣ ਪੱਕਦਾ ਪਿਆ ਹੈ, ਮੈਂ ਤੁਹਾਨੂੰ ਇਹ ਵੀਡੀਓ 'ਚ ਸਾਰੀ ਇਸ ਕਰਕੇ ਦਿਖਾ ਰਹੀ ਕਿ ਤੁਹਾਨੂੰ ਲੱਗੇ ਨਾ ਕਿ ਜੇ ਤੁਸੀਂ ਬਣਾਓ ਤੇ ਇਹ ਕੀ ਹੋ ਗਿਆ, ਪਰ ਇਹਦੇ ਨਾਲ ਕੁਛ ਨਹੀਂ ਹੋਣਾ। ਜੇ ਤੁਹਾਡੀ ਸਬਜ਼ੀ ਦੇ ਰੂਪ 'ਚ ਬਣੇਗਾ ਤੇ ਉਹ ਤੁਹਾਨੂੰ ਇਹ ਕੋਈ ਨਜ਼ਰ ਚੀਜ਼ ਨਜ਼ਰ ਨਹੀਂ ਆਏਗੀ। ਹੁਣ ਤੁਹਾਨੂੰ ਥੋੜ੍ਹਾ ਜਿਹਾ ਵੇਸਣ ਜ਼ਰੂਰ ਨਜ਼ਰ ਆਉਂਦਾ ਕਿ ਵਿੱਚ ਵਿੱਚ ਵੇਸਣ ਸ਼ਾਇਦ ਇਕੱਠਾ ਇਕੱਠਾ ਜਿਹਾ ਹੁਣ ਜਿਵੇਂ ਹੋ ਜਾਂਦਾ ਨਾ, ਉਂਝ ਦਾ ਹੁੰਦਾ ਪਿਆ, ਪਰ ਕੋਈ ਗੱਲ ਨਹੀਂ ਹੈ। ਆਹ ਦੇਖੋ, ਜਿਹੜਾ ਤੁਹਾਡਾ ਟੇਸਟ ਆਉਣਾ ਇਹਦੇ ਕਰਕੇ ਹੀ ਆਉਣਾ ਹੈ। ਜਿਹੜਾ ਜਿਹੜਾ ਵੇਸਣ ਇਕੱਠਾ ਇਕੱਠਾ ਹੋ ਰਿਹਾ ਨਾ, ਉਹਦੇ ਕਰਕੇ ਹੀ ਆਉਣਾ ਸਾਡਾ ਟੇਸਟ। ਹੂੰ ਉਹ ਤੁਸੀਂ ਦੇਖਣਾ ਦੇਖਿਆ ਹੋਏਗਾ ਕਿ ਆਇਲ ਸਾਨੂੰ ਕੋਈ ਲੋੜ ਨਹੀਂ ਪਈ ਹੋਰ ਪਾਉਣ ਦੀ, ਜਿੰਨਾ ਹੀ ਆਇਲ ਪਾਇਆ ਆਇਲ ਪਾਇਆ ਸੀ ਉਨਾ ਹੀ ਯੂਜ਼ ਕਰਨਾ ਸੀ। ਈਵਨ ਕਿ ਜਦੋਂ ਅਸੀਂ ਤੜਕਾ ਲਾਉਣਾ ਉਦੋਂ ਵੀ ਅਸੀਂ ਹੋਰ ਯੂਜ਼ ਨਹੀਂ ਕਰਨਾ, ਕਿਉਂਕਿ ਆਲਰੇਡੀ ਹੀ ਚੀਜ਼ ਫਰਾਈ ਕੀਤੀ ਹੋਈਆਂ ਨੇ ਆਲੂ ਵੀ ਅਤੇ ਤਰਾਂ ਵੀ, ਇਹਨਾਂ ਵਿੱਚੋਂ ਵੀ ਆਇਲ ਨਿਕਲਣਾ ਜਦੋਂ ਅਸੀਂ ਇਹਨੂੰ ਤੜਕੇ 'ਚ ਪਾਉਣਾ ਦੁਬਾਰਾ। 'ਤੇ ਹੁਣ ਤੁਸੀਂ ਦੇਖੋ, ਜਿਹੜਾ ਬਚਿਆ ਸੀ ਸਾਡਾ, ਕੀ ਕਹਿੰਦੇ ਨੇ ਇਹਨੂੰ, ਬੇ ਬੇਸਣ, ਉਹਨੂੰ ਹੀ ਕੀ ਕਰ ਰਹੇ ਹਾਂ। ਹੁਣ ਤੁਸੀਂ ਸੋਚ ਲਓਗੇ ਕਿ ਇਹ 'ਚ ਸਾਰਾ ਕੁਛ ਪਾ ਰਹੇ ਹਾਂ।
ਹੁਣ ਜਿਹੜਾ ਸਾਡਾ ਘੋਲ ਬਚਿਆ ਹੋਇਆ ਹੈ ਵੇਸਣ ਦਾ, ਇਹਦੇ 'ਚ ਅਸੀਂ ਜਿਹੜੇ ਲੰਬੇ ਲੰਬੇ ਪਿਆਜ਼ ਕੱਟੇ ਸੀ ਮੈਂ ਉਹ ਪਾਣੇ ਆ। ਆਹ ਦੇਖੋ, ਦੇਖਿਆ?
ਹੁਣ ਇਹਦੇ ਵਿੱਚ ਅਸੀਂ ਜਿੰਨੇ ਵੀ ਪਿਆਜ਼ ਸਾਰੇ ਸਾਰੇ ਪਾ ਦਾਂਗੇ, ਮਤਲਬ ਸਾਰੇ ਵਾਲੇ ਨਹੀਂ, ਲੰਬੇ ਲੰਬੇ ਜਿਹੇ ਕੱਟੇ ਨੇ। ਹੁਣ ਤੁਸੀਂ ਇਹੀ ਦੇਖੋਗੇ ਕਿ ਇਹਦਾ ਵੀ ਇੱਕ ਆਪਣਾ ਹੀ ਮਜ਼ਾ, ਵੱਖਰਾ ਹੀ ਸਵਾਦ ਆਉਣਾ ਹੈ, ਜਿਹੜੇ ਅਸੀਂ ਲੰਬੇ ਲੰਬੇ ਪਿਆਜ਼ ਸਾਰੇ ਵੇਸਣ 'ਚ ਪਾਤੇ ਨੇ। ਠੀਕ ਹੈ। ਲੋ ਜੀ, ਇਹਨੂੰ ਵੀ ਅਸੀਂ ਹੁਣ ਇਸੇ ਤਰ੍ਹਾਂ ਹੀ ਮਿਕਸ ਕਰ ਦੇਣਾ, ਜਿਵੇਂ ਅਸੀਂ ਆਲੂ ਤੇ ਇਹਨੂੰ ਤਰਾਂ ਨੂੰ ਕੀਤਾ ਸੀ। ਮਤਲਬ ਥੋੜ੍ਹਾ ਚਿਰ ਮਿਲਾ ਕੇ ਅਸੀਂ ਇਹਨੂੰ ਥੋੜ੍ਹਾ ਡੁਬੋ ਕੇ ਰੱਖਾਂਗੇ। ਆਹ ਦੇਖੋ, ਜਿਸ ਤਰ੍ਹਾਂ ਜਿੰਨਾ ਵੀ ਵੇਸਣ ਸਾਰਾ ਯੂਜ਼ ਵੀ ਹੋ ਜਾਏਗਾ ਅਤੇ ਕੋਈ ਵੇਸਟ ਵੀ ਨਹੀਂ ਹੋਇਆ, ਅਤੇ ਸਾਰੇ ਚੀਜ਼ਾਂ ਨੂੰ ਅਸੀਂ ਇਹ 'ਚ ਮਿਲਾ ਵੀ ਦਿੱਤਾ। ਲੋ, ਇਸ ਤਰਾਂ ਵੀ ਆਲਮੋਸਟ ਫਰਾਈ ਹੋ ਗਈਆਂ ਨੇ। ਇਹਨੂੰ ਅਸੀਂ ਹੁਣ ਵੀ ਕੱਢ ਲਵਾਂਗੇ, ਕਿਉਂਕਿ ਫਰਾਈ ਹੋ ਗਈਆਂ ਨੇ ਸਾਡੀਆਂ। ਹੁਣ ਰਹਿ ਗਿਆ ਸਾਡਾ ਤੜਕੇ ਦਾ ਹਿਸਾਬ ਕਿਤਾਬ। ਹੁਣ ਅਸੀਂ ਇਹਨਾਂ ਨੂੰ ਵੀ ਸਾਰੇ ਤਰਾਂ ਨੂੰ ਕੱਢ ਲਾਂਗੇ, ਕਿਉਂਕਿ ਸਾਡੀ ਫਰਾਈ ਹੋ ਚੁੱਕੀਆਂ ਨੇ। ਜਿੱਥੇ ਅਸੀਂ ਆਲੂ ਪਾਏ ਨੇ, ਉਹਦੇ ਨਾਲ ਹੀ ਅਸੀਂ ਇਹਨੂੰ ਵੀ ਮਿਕਸ ਕਰ ਦਾਂਗੇ। ਠੀਕ ਹੈ, ਆਲੂ ਤੇ ਸਾਡੇ ਤਰਾਂ ਫਰਾਈ ਹੋ ਗਈਆਂ ਨੇ। ਹੁਣ ਜਿੰਨਾ ਵੀ ਸਾਡਾ ਆਇਲ ਬਚਿਆ, ਅਸੀਂ ਕੁਛ ਹੋਰ ਨਹੀਂ ਪਾਉਣਾ ਉਹਦੇ 'ਚ। ਅਸੀਂ ਪਹਿਲਾਂ ਹੁਣ ਜੀਰਾ ਪਾ ਕੇ ਉਹਨੂੰ ਭੁੰਨ ਲਵਾਂਗੇ ਅੱਛੀ ਤਰ੍ਹਾਂ। ਜਿਵੇਂ ਜਿਵੇਂ ਜੀਰਾ ਤੜਕੇਗਾ, ਉਵੇਂ ਹੀ ਬਾਕੀ ਸਾਰੇ ਮਸਾਲੇ ਪਾ ਦੇਣੇ ਆ। ਕਲਰ ਚੇਂਜ ਹੋ ਗਿਆ। ਇਹਦੇ 'ਚ ਅਸੀਂ ਪਹਿਲਾਂ ਕਰੀ ਪੱਤਾ ਪਾਵਾਂਗੇ, ਫਿਰ ਜਿਹੜੀ ਸਾਡੀਆਂ ਲਸਣ ਦੀਆਂ ਤੁਰੀਆਂ ਨੇ ਉਹਨੂੰ ਪਾਤਾ, then ਅਸੀਂ ਨਾਲੇ ਹੀ ਇਹਨੂੰ ਪਿਆਜ਼ ਪਾਤੇ। ਹੁਣ ਅੱਛੀ ਤਰ੍ਹਾਂ ਹੀ ਮਸਾਲਾ ਇਹਨੂੰ ਭੁੰਨਾਂਗੇ, ਥੋੜ੍ਹਾ ਕਲਰ ਚੇਂਜ ਹੋ ਜਾਏਗਾ ਤੁਹਾਡੇ ਪਿਆਜ਼ਾਂ ਦਾ।
ਦੇਖੋ, ਹੁਣ ਤੁਸੀਂ ਹੁਣ ਤੁਸੀਂ ਵੇਖਿਆ ਹੋਗਾ ਕੀ ਕੀਤਾ ਮੈਂ। ਥੋੜ੍ਹਾ ਜਿਹਾ ਜਦੋਂ ਪੱਕ ਗਏ, ਜਿਹੜੇ ਅਸੀਂ ਪਿਆਜ਼ ਪਾਏ ਸੀ, ਉਹਦੇ ਬਾਅਦ ਅਸੀਂ ਜਿਹੜਾ ਬੇਸਨ ਦੇ ਵਿੱਚ ਅਸੀਂ ਪਾਏ ਹੋਏ ਸੀ ਪਿਆਜ਼, ਉਹ ਵਾਲਾ ਅਸੀਂ ਘੋਲ ਹੁਣ ਮਸਾਲੇ 'ਚ ਪਾਤਾ। ਆਹ ਦੇਖੋ, ਇਹਦੇ ਨਾਲ ਸਾਡਾ ਮਸਾਲਾ ਬਹੁਤ ਹੀ ਟੇਸਟੀ ਬਣਿਆ, ਬਹੁਤ ਜ਼ਿਆਦਾ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਤਲਬ ਇਹਨੂੰ ਫਰਾਈ ਕਰਾਂਗੇ, ਮਤਲਬ ਮਸਾਲਾ। ਆਹ ਦੇਖੋ, ਹੁਣ ਭੁੱਜ ਗਿਆ, ਕਲਰ ਚੇਂਜ ਹੋ ਗਿਆ। ਅਸੀਂ ਪਾਤੇ 'ਚ ਟਮਾਟਰ, ਠੀਕ ਹੈ। ਟਮਾਟਰ ਸਾਰੇ ਜਿਹੜੇ ਬਰੀਕ ਬਰੀਕ ਕੱਟੇ ਸੀ। ਹੁਣ ਤੁਸੀਂ ਤੁਹਾਨੂੰ ਲੱਗ ਰਿਹਾ ਹੈ ਕਿ ਜਿਵੇਂ ਆਇਲ ਥੋੜ੍ਹਾ ਘੱਟ ਹੈ, ਪਰ ਅਸੀਂ ਹੋਰ ਨਹੀਂ ਪਾਉਣਾ, because ਜਿਹੜੇ ਅਸੀਂ ਫਰਾਈ ਕੀਤੇ ਨੇ ਆਲੂ ਤੇ ਤਰਾਂ, ਉਹਨਾਂ ਵਿੱਚ ਆਲਰੇਡੀ ਓਇਲ ਹੋਏਗਾ ਅਤੇ ਉਹ ਸਾਰਾ ਵਿੱਚ ਅੱਜ ਆ ਜਾਏਗਾ। ਹੁਣ ਜਿਹੜੀਆਂ ਹਰੀਆਂ ਹਰੀਆਂ ਮਿਰਚਾਂ ਅਸੀਂ ਪਾਤੀਆਂ, ਹੁਣ ਸਾਰਾ ਅੱਛੀ ਤਰ੍ਹਾਂ ਮਸਾਲਾ ਭੁੰਨ ਲੈਣਾ। ਤੁਸੀਂ ਦੇਖੋ, ਇਹ ਸਾਡਾ ਕਿੰਨਾ ਕਲਰਫੁਲ ਮਸਾਲਾ ਲੱਗ ਰਿਹਾ, ਟੇਸਟੀ ਟੇਸਟੀ ਸਾਡੀਆਂ ਤਰਾਂ ਤੇ ਆਲੂ ਦੀ ਸਬਜ਼ੀ ਬਣ ਰਹੀ ਹੈ, ਸਲਾਦ ਦੀ ਸਬਜ਼ੀ ਬਣ ਰਹੀ ਹੈ। ਜਿਹੜਾ ਅਸੀਂ ਤਰਾਂ ਨੂੰ ਪਹਿਲਾਂ ਸਲਾਦ ਦੇ ਰੂਪ 'ਚ ਖਾਂਦੇ ਸੀ, ਅੱਜ ਅਸੀਂ ਇਹਨੂੰ ਹੁਣ ਸਬਜ਼ੀ ਦੇ ਰੂਪ 'ਚ ਖਾਣੀ ਹੈ, ਉਹ ਵੀ ਨਵੀਂ ਨਵੇਕਲੀ ਸਬਜ਼ੀ ਦੀ ਤਰ੍ਹਾਂ। ਦੇਖੋ, ਸਾਡਾ ਮਸਾਲਾ ਦੇਖਣ 'ਚ ਅਗਰ ਇੰਨਾ ਵਧੀਆ ਲੱਗ ਰਿਹਾ ਤੇ ਟੇਸਟੀ ਟੇਸਟੀ ਹੋਏਗਾ। ਲੋ ਜੀ, ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਕਿਉਂਕਿ ਉਹ ਬੇਸਣ ਹੁੰਦਾ ਤਾਂ ਨਾਲ ਲੱਗਦਾ ਨਾ ਥੋੜ੍ਹਾ ਜਿਹਾ। ਹੁਣ ਦੇਖੋ, ਅਸੀਂ ਕੋਈ ਮਿਰਚ ਮਸਾਲਾ ਨਹੀਂ ਹਜੇ ਪਾਇਆ, ਪਰ ਦੇਖੋ ਕਿੰਨਾ ਵਧੀਆ ਕਲਰ ਹੋਇਆ ਸਾਡੇ ਮਸਾਲੇ ਦਾ। ਹੁਣ ਸਾਡੀ ਅੱਗੋਂ ਆ ਗਈ ਹੁਣ ਟਰਨ ਮਿਰਚ ਮਸਾਲੇ ਦੀ। ਉਹੀ ਅਸੀਂ ਨੋਰਮਲ ਪਾਉਂਦੇ ਸਾਰਿਆਂ 'ਚ, ਕਿਉਂਕਿ ਹਾਂ ਇਹ ਯਾਦ ਰੱਖਣਾ ਕਿ ਅਸੀਂ ਆਲਰੇਡੀ ਬੇਸਨ 'ਚ ਹੀ ਪਾਇਆ ਸੀ, ਉਸ ਹਿਸਾਬ ਨਾਲ ਅਸੀਂ ਨਮਕ ਪਾਉਣਾ ਟੇਸਟ ਅਨੁਸਾਰ। ਹਲਦੀ ਪਾ ਦਿੱਤੀ। ਹਲਦੀ ਤੋਂ ਬਾਅਦ ਸਾਡਾ ਜਿਹੜਾ ਹੁੰਦਾ ਵਾ ਧਨੀਆ ਪਾਊਡਰ ਅਤੇ ਨਾਲ ਥੋੜ੍ਹੀ ਕਾਲੀ ਮਿਰਚ ਦਾ ਮਸਾਲਾ, ਥੋੜ੍ਹੀ ਦੇਗੀ ਮਿਰਚ ਪਾਈ ਕਲਰ ਵਾਸਤੇ ਅਤੇ ਲਾਲ ਮਿਰਚ। ਹੁਣ ਅਸੀਂ ਇਹਨੂੰ ਥੋੜ੍ਹਾ ਭੁੰਨ ਲਵਾਂਗੇ, ਕੋਈ ਕੱਚਾਪਨ ਨਹੀਂ ਰਹੇਗਾ ਮਸਾਲਿਆਂ ਦਾ। ਪਹਿਲਾਂ ਅਸੀਂ ਘੱਟ ਕੀਤਾ ਸੀ, ਕਿਉਂਕਿ ਮਸਾਲਾ ਜਦੋਂ ਭੁੰਨਦੇ ਆ ਤਾਂ ਥੋੜ੍ਹਾ ਜਿਹਾ ਹੋ ਜਾਂਦਾ, ਫਿਰ ਫਿਰ ਬਾਅਦ 'ਚ ਅਸੀਂ ਤੇਜ਼ ਕਰਤਾ। ਹੁਣ ਅਸੀਂ ਮਸਾਲਾ ਭੁੰਨ ਲਾਂਗੇ ਹੁਣ ਅਸੀਂ ਮਸਾਲਾ ਭੁੰਨ ਲਾਂਗੇ। ਦੇਖੋ ਕਿੰਨਾ ਵਧੀਆ ਕਲਰ ਆਇਆ। ਥੋੜ੍ਹਾ ਥੋੜ੍ਹਾ ਪਾਣੀ ਪਾਈ ਜਾਣਾ ਸੀ, ਐਨ ਫਸਟ ਕਲਾਸ ਮਸਾਲਾ ਭੁੱਜਦਾ ਰਿਹਾ।
ਨਾਲ ਵੀ ਨਹੀਂ ਲੱਗ ਰਿਹਾ ਉਹਨਾਂ ਲਈ। It means ਕਿ ਮਸਾਲਾ ਸਾਡਾ ਭੁੱਜਣ 'ਚ ਆ ਗਿਆ, ਜਦੋਂ ਨਾਲ ਨਹੀਂ ਲੱਗਦਾ ਹੁੰਦਾ। ਹੁਣ ਦੇਖੋ, ਅਸੀਂ ਇਹਦੇ ਵਿੱਚ ਮਸਾਲਾ ਭੁੱਜ ਗਿਆ ਸੀ। ਇਹਦੇ 'ਚ ਅਸੀਂ ਜਿਹੜੇ ਆਲੂ ਫਰਾਈ ਕੀਤੇ ਸੀ ਅਤੇ ਤਰਾਂ, ਜਿਹਨੂੰ ਕਕੜੀ ਵੀ ਕਹਿੰਦੇ ਨੇ, ਉਹ ਵੀ ਅਸੀਂ ਜਿਹੜੀ ਸਾਰੀਆਂ ਤੁਹਾਨੂੰ ਪਹਿਲਾਂ ਦੱਸਿਆ ਸੀ ਫਰਾਈ ਕੀਤੀਆਂ ਸੀ, ਅਸੀਂ ਹੁਣ ਸਾਰੇ ਮਸਾਲੇ 'ਚ ਪਾ ਕੇ ਅੱਛੀ ਤਰ੍ਹਾਂ ਨੂੰ ਮਿਕਸ ਕਰ ਲੈਣਾ ਹੈ। ਦੇਖੋ, ਹੁਣ ਤੁਹਾਨੂੰ ਲੱਗ ਨਹੀਂ ਰਿਹਾ ਕਿ ਵੀ ਪਹਿਲਾਂ ਲੱਗ ਰਿਹਾ ਕਿ ਜਿਵੇਂ ਸੁੱਕਾ ਸੁੱਕਾ, ਪਰ ਬੜਾ ਸਾਡਾ ਮਤਲਬ ਰਸ ਮਿਸੀਆਂ ਸਾਡਾ ਆਲੂ ਤੇ ਤਰਾਂ ਦੀ ਤਰਾਂ ਦੇ ਸਲਾਦ ਦੀ ਸਬਜ਼ੀ ਬਣੀ ਹੈ, ਟੇਸਟੀ ਟੇਸਟੀ। ਮਤਲਬ ਬਸ ਹੁਣ ਥੋੜ੍ਹੇ ਕੁ ਟਾਈਮ ਦੀ ਵੇਟ ਕਰਨੀ ਪੈਣੀ ਹੈ ਇਹਨੂੰ ਖਾਣ ਲਈ। ਅਤੇ ਆਲਮੋਸਟ ਹੁਣ ਉਹਨੂੰ ਹੀ ਉਸ ਤੋਂ ਬਾਅਦ ਅਸੀਂ ਇਹਨੂੰ ਕੀ ਕਰਾਂਗੇ, ਇਹਨੂੰ ਢੱਕ ਕੇ ਪਕਾ ਲਾਂਗੇ। ਲੋ ਜੀ, ਸਾਡੀ ਤਰਾਂ ਤੇ ਆਲੂ ਦੀ ਸਬਜ਼ੀ ਤਿਆਰ ਹੋ ਗਈ ਹੈ। ਹੁਣ ਤੁਸੀਂ ਖਾਣ ਲਈ ਤਿਆਰ ਹੋ ਜਾਓ। ਅਸੀਂ ਪਰੋਸ ਰਹੇ ਹਾਂ ਚਟਨੀ ਨਾਲ ਅਤੇ ਗਰਮ ਗਰਮ ਫੁਲਕਾ। ਅਤੇ ਹੁਣ ਤੁਹਾਨੂੰ ਖਾ ਕੇ ਵੀ ਦਿਖਾਉਂਦੇ ਹਾਂ ਅਤੇ ਤੁਹਾਨੂੰ ਦੱਸਣਗੇ, ਇਹਦਾ ਫੀਡਬੈਕ ਵੀ ਦੇਣਗੇ ਕਿ ਤੁਹਾਨੂੰ ਟੇਸਟ ਕਿਹੋ ਜਿਹਾ ਲੱਗਾ। ਲੋ ਜੀ, ਪਰੋਸਤੀ ਹੈ। ਹੁਣ ਤੁਸੀਂ ਇਹਨੂੰ ਖਾਓ। ਹਾਂਜੀ ਹਾਂਜੀ, ਖਾਓ, ਸ਼ੁਰੂ ਕਰੋ। ਖਾ ਕੇ ਦੱਸੋ ਕਿ ਕਿਹੋ ਜਿਹੀ ਲੱਗੀ। ਦੇਖੋ ਕਿੰਨਾ ਵਧੀਆ ਕਲਰ ਹੋਇਆ ਇਹਦਾ ਸਬਜ਼ੀ ਦਾ, ਮਜ਼ਾ ਆ ਰਿਹਾ। ਅਤੇ ਪਲੀਜ਼ ਬਣਾਓ, ਸਾਰੀ ਵੀਡੀਓ ਦੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਮੇਰੇ Punjabiya di kitchen.